ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਜੀ। Sandeep dairy farm ਤੇ ਜਿੰਨੇ ਵੀ ਮੇਰੇ ਸਾਰੇ ਵੀਰ ਭੈਣ ਭਰਾ ਵਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sandeep dairy farm ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਚਲੋ। ਕਿਉਂ ਇਹਨਾਂ ਦਾ ਕੰਮ ਬੜਾ ਸਾਫ਼ ਸੁਥਰਾ, ਮਹਾਰਾਜ ਦੀ ਕਿਰਪਾ ਨਾਲ।
ਚਲੋ, ਚਲੋ। ਤੇ ਹੋਰ ਸਭ ਠੀਕ ਠਾਕ ਬਾਈ ਜੀ?
ਆਇਆਂ ਨੂੰ ਸੰਦੀਪ ਜੀ ਤੁਹਾਨੂੰ ਸਾਡੇ ਘਰ ਪਹੁੰਚਣ ਤੇ।
ਤੇ ਕਿਵੇਂ ਫਿਰ?
ਬੜੀ ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ।
ਉੱਥੇ ਡਿਊਟੀ ਹੈ ਨਾ ਤੁਹਾਡੀ ਜੀ?
ਹਾਂਜੀ, ਡਿਊਟੀ ਉੱਥੇ।
ਠੀਕ। ਤੇ ਰੋਜ਼ ਜਾਂਦੇ ਫਿਰ ਬਾਈ ਜੀ?
ਹਾਂਜੀ, ਰੋਜ਼ ਜਾਈਦਾ।
ਠੀਕ ਆ।
ਤੇ ਆਪਾਂ ਇੱਕ ਦੋ ਬੇਨਤੀਆਂ ਸੰਗਤਾਂ ਨੂੰ ਵੀ ਜਿਹੜੇ ਆਪਾਂ ਡੰਗਰ ਆ, ਆਪਣੇ ਦੋ ਗਾਵਾਂ ਵਾ।
ਹਾਂ, ਕਰ ਲਓ ਜੀ, ਕਰ ਲਓ। ਹਾਂਜੀ, ਹਾਂਜੀ।
ਜਿਹੜਾ ਵੀ ਭੈਣ ਭਰਾ ਆਵੇ, ਤਸੱਲੀ ਕਰਕੇ ਆਪਣੀ।
ਹਾਂ, ਬਿਲਕੁਲ, ਬਿਲਕੁਲ।
ਤੁਹਾਡਾ ਵੀਡੀਓ ਦਾ ਇੱਕ ਜਰੀਆ ਹੁੰਦਾ ਵਾ ਵੀ ਪਹੁੰਚਾਉਣ ਤੱਕ ਹਰ ਇੱਕ ਭੈਣ ਭਰਾ ਦੇ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਅਦ ਚ ਆਪਾਂ ਕਿਸੇ ਕੋਲ ਉਲਾਂਭਾ ਨਹੀਂ ਲੈਣਾ।
ਬਿਲਕੁਲ ਜੀ, ਬਿਲਕੁਲ।
ਕਿਉਂ ਸਾਹ ਵਾਲੀ ਚੀਜ਼ ਆ, ਗੇਟ ਦੇ ਅੰਦਰ ਆਪਣੇ ਦੋ ਡੰਗ, ਚਾਰ ਡੰਗ।
ਹਾਂਜੀ, ਹਾਂਜੀ।
ਕੋਈ ਭੈਣ ਭਰਾ ਚੋਵੇ।
ਹਾਂਜੀ, ਹਾਂਜੀ।
ਤਸੱਲੀ ਨਾਲ, ਜੋ ਆਪਾਂ ਦੱਸਾਂਗੇ ਨਿਕਲੂਗਾ ਉਹ।
ਬਿਲਕੁਲ ਜੀ।
ਤੇ ਬਾਅਦ ਚ ਆਪਾਂ ਉਲਾਂਭਾ ਨਹੀਂ ਕਿਸੇ ਕੋਲ ਲੈਣਾ, ਨਾ ਤੁਹਾਨੂੰ ਕੋਈ ਕਵੇ ਤੇ ਨਾ ਸਾਨੂੰ ਕਵੇ।
ਬਿਲਕੁਲ ਬਾਈ ਜੀ,
ਹਾਂ। ਬਿਲਕੁਲ। ਤੇ ਦੁੱਧ ਦੋ ਡੰਗ, ਚਾਰ ਡੰਗ, ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰਕੇ ਭੈਣ ਭਰਾ ਜਿਹਨੇ ਪੈਸੇ ਲਾਉਣੇ ਨਾ, ਆਪਾਂ ਵੀ ਪੈਸੇ ਲਾ ਕੇ
ਹਾਂਜੀ, ਬਿਲਕੁਲ ਜੀ, ਬਿਲਕੁਲ। ਚਾਹੀਦਾ ਵੀ ਐਂ ਈ ਆ ਬਾਈ ਜੀ।
ਹਾਂ, ਉਹ ਵੀ ਪੈਸੇ ਲਾ ਕੇ ਅਗਲੇ ਨੇ ਲੈ ਕੇ ਜਾਣਾ ਵਾ, ਤਸੱਲੀ ਕਰਕੇ ਜਾਵੇ।
ਚਲੋ।
ਹਾਂਜੀ।
ਤੇ ਕਿੰਨੇ, ਦੋ ਆ ਜੀ?
ਹਾਂਜੀ, ਦੋ।
ਆ ਜਾਓ ਫਿਰ, ਆ ਜਾਓ। ਤੇ ਇਹਨੂੰ ਦੋਵੇਂ ਸੂਈਆਂ ਜੀ?
ਹਾਂਜੀ, ਦੋਵੇਂ ਸੂਈਆਂ।
ਠੀਕ ਹੈ। ਤੇ ਕਿੰਨਾ ਟਾਈਮ ਹੋਇਆ ਸੂਈ ਨੂੰ ਜੀ ਇਹਨੂੰ ਪਹਿਲੀ ਨੂੰ?
ਆਹ ਜਰਸੀ ਹੈ ਜਿਹੜੀ, ਜਰਸੀ ਨੂੰ ਤੇ ਹੋਏ ਜੇ ਪੰਜਵਾਂ ਦਿਨ ਅੱਜ।
ਅੱਛਾ, ਠੀਕ ਆ।
ਹਾਂ, ਅਜੇ ਦੁੱਧ ਤੇ ਚੜ੍ਹਨ ਡਈ, ਮੈਲਾ ਮਾਰਨਾ ਵਾ।
ਅੱਛਾ ਜੀ, ਆਹ ਬੱਚਾ ਹੋਊਗਾ ਨਾ?
ਹਾਂਜੀ, ਆਹ ਬੱਚਾ ਜੇ ਨਾਲ ਵੱਛਾ।
ਹਾਂਜੀ, ਹਾਂਜੀ।
ਤੇ 17 ਕਿਲੋ ਇਹਦੇ ਥੱਲੇ ਇਸ ਟਾਈਮ ਦੁੱਧ ਹਾਜ਼ਰ ਆ। 20 ਪਲੱਸ ਜਾਊਗੀ ਇਹ।
ਠੀਕ ਹੈ, ਠੀਕ ਹੈ। ਹਾਂਜੀ। ਠੀਕ ਆ। ਤੇ ਲਓ ਜੀ, 20 ਪਲੱਸ ਵਾਲੀ ਵੈੜ ਆ ਜੀ। ਤੇ ਦੇਖੋ, 17 ਕਿਲੋ ਇਸ ਟਾਈਮ ਜਿਹੜਾ ਦੁੱਧ ਹਾਜ਼ਰ ਆ। ਆਹ ਵੇਖੋ, ਚੁਆਈ ਚੂ ਬਾਈ ਜੀ ਕਿਵੇਂ ਆ?
ਚੁਆਈ ਚੁਈ ਐ ਬਿਲਕੁਲ ਓਕੇ।
ਓਕੇ, ਇਹ ਤੋਰ ਲਓ, ਇੱਧਰ ਲੰਮੀ ਤੋਰ ਲਓ। ਵਾਹਵਾ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਫਿਰ, ਵਿੱਚੋਂ ਵਿੱਚੋਂ ਰੋਕਤਾ ਸੀ ਕੰਮ ਜੀ ਫਿਰ?
ਵਿੱਚੋਂ ਫਿਰ ਤੁਹਾਨੂੰ ਪਤਾ ਡਿਊਟੀ ਦਾ ਕਰਕੇ ਕੋਈ ਚੰਗਾ ਹੀ ਡੰਗਰ ਲੱਭੇ ਤੇ ਫੇਰ।
ਆ ਫਿਰ ਹੀ ਆ ਜਿਹੜਾ ਤੁਹਾਡੇ ਨਾਲ ਡਿਊਟੀ ਵੀ ਹੈ ਜੀ। ਠੀਕ ਆ, ਲੈ ਚਲੋ। ਚੁਆਈ ਚੂਈ ਵਧੀਆ ਹੈ ਨਾ ਜੀ? ਚਲੋ।
ਬਾਕੀ ਭੈਣ ਭਰਾ ਜਿਹਨੇ ਵੀ ਆਉਣਾ ਵਾ, ਆਪਣੀ ਤਸੱਲੀ ਕਰਕੇ।
ਬਿਲਕੁਲ ਜੀ, ਮੈਂ ਲੈ ਚਲੋ। ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਹੈ ਜੀ?
ਇਹਦੀ ਕੀਮਤ ਆਪਾਂ ਸੰਦੀਪ ਜੀ ਭਾਵੇਂ 85 ਕਰ ਲਈਏ, ਭਾਵੇਂ 90 ਕਰ ਲਈਏ।
ਹਾਂਜੀ, ਹਾਂਜੀ।
80 ਮੁੱਲ ਆਪਾਂ ਕਰਦੇ ਆਂ।
ਹਾਂਜੀ।
ਤੇ 75 ਦੇ ਵਿੱਚੋਂ ਆਪਾਂ ਜਿਹੜਾ ਭੈਣ ਭਰਾ ਆਊਗਾ ਨਾ, ਵਿੱਚੋਂ ਛੋੜ ਛੱਪਾ ਹੀ ਹੋਣਾ ਜੀ।
ਹਾਂਜੀ, ਛੋੜ ਛੱਪਾ ਹੀ ਹੋਣਾ।
ਜ਼ਿਆਦਾ ਨਾ ਕੋਈ ਆਪਾਂ ਨੂੰ 70 72 ਵਾਲਾ ਫੋਨ ਹਾਂ, ਆਪਾਂ ਉਹੋ ਹੀ ਕਰਨਾ ਜੋ ਲੈਣਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਚਲੋ, ਚਲੋ, ਠੀਕ।
ਥੋੜਾ ਬਹੁਤਾ ਭੈਣ ਭਰਾ ਆਏ ਗਏ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਬਸ ਠੀਕ ਹੈ, ਠੀਕ ਹੈ, ਬਿਲਕੁਲ ਜੀ। ਤੇ ਆਹ ਕਾਲੀ ਵੀ ਸੂਈ ਹੈ ਜੀ?
ਇਹ ਕਾਲੀ ਨੂੰ ਹੋਇਆ ਜੀ 1 ਮਹੀਨਾ ਸੂਈ ਨੂੰ।
ਹਾਂਜੀ।
ਤੇ ਇਹਦੇ ਥੱਲੇ ਹਾਲ ਦੀ ਘੜੀ ਜਿਹੜਾ 12 ਕਿਲੋ ਦੁੱਧ ਜੀ।
ਅੱਛਾ, ਇਸ ਟਾਈਮ 12 ਕਿਲੋ ਦੁੱਧ ਹੈ ਨਾ ਜੀ? ਠੀਕ।
ਤੇ ਵੱਛਾ ਇਹਦਾ ਜਿਹੜਾ ਵੀ ਵੱਛਾ ਨਹੀਂ ਅਸੀਂ ਛੱਡਦੇ ਉਸ ਤਰ੍ਹਾਂ ਤੇ, ਇਹਨੂੰ ਗਾੜੀ ਫੀਡ ਪਾ ਕੇ ਤੇ ਭਾੜਾ ਪਾ ਕੇ ਤੇ ਬਹਿ ਜਾਈਦਾ।
ਠੀਕ ਆ।
ਹਾਂਜੀ।
ਤੇ ਵੀਰੇ ਵੀ ਖੋਲੋ।
ਨਾਲ ਬੱਚੇ ਦੋਵੇਂ ਵਿਖਾ।
ਹਾਂ, ਵਿਖਾ ਦੇ ਕੋਈ, ਬਾਅਦ ਵਿਖਾ ਦੇ ਕੋਈ। ਚੁਆਈ ਇਹਦੀ ਵਧੀਆ ਹੈ। ਨਿਆਣਾ ਪਾਣਾ ਪੈਂਦਾ ਕਿ ਨਹੀਂ?
ਨਾ, ਨਾ, ਕੋਈ ਨਹੀਂ। ਭਾਵੇਂ ਦੋਵਾਂ ਨੂੰ ਨਾ ਪਾਓ, ਉਸ ਤਰ੍ਹਾਂ ਉਹ ਪਰਲੀ ਨੂੰ ਅਸੀਂ ਪਾ ਲੈਂਦੇ ਆਂ।
ਇੱਧਰ ਤੋਰੋ।
ਤੇ ਇਹਨੂੰ ਤੇ ਪਾਈਦਾ ਨਹੀਂ।
ਲਓ ਜੀ, ਇਹ ਵੀ ਦੇਖੋ ਜੀ।
ਬਸ ਠੀਕ ਆ। ਆ ਹੌਲੀ ਹੌਲੀ ਚੱਲ ਲਿਆਓ। ਲੈ ਚਲੋ। ਆ ਦੇਖੋ। ਹਾਂ ਜੀ ਹਾਂ। ਇਹਦੇ ਮਗਰ ਵੱਛਾ ਹੀ ਆ ਗਿਆ।
ਇਹਦੇ ਮਗਰ ਵੀ ਵੱਛਾ ਜੀ।
ਦੋਵਾਂ ਮਗਰ ਵੱਛਾ ਹੀ ਹੈ ਨਾ ਜੀ। ਲੈ ਚਲੋ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਭਾਜੀ ਮੁੱਲ ਤੇ ਭਾਵੇਂ 50 ਕਰਾ ਲਓ।
ਹਾਂਜੀ।
ਤੇ ਭਾਵੇਂ ਕਰਾ ਲਓ 48।
ਹਾਂਜੀ।
45,000 ਦੇ ਵਿੱਚੋਂ ਆਪਾਂ ਥੋੜਾ ਬਹੁਤਾ ਮਾਣ ਤਾਣ ਭੈਣ ਭਰਾ ਆਏ ਗਏ ਦਾ ਕਰ ਦਾਂਗੇ।
ਚਲੋ, ਠੀਕ।
ਜਿਹੜਾ ਵੀ ਆਉਂਦਾ ਵਾ ਆਪਣਾ ਚੋ ਕੇ ਤਸੱਲੀ
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਤੇ ਬੱਚੇ ਮਾੜੇ ਚੈੱਕ ਕਰਾ ਲਓ ਜੀ ਇਹਨਾਂ ਦੇ।
ਹਾਂਜੀ। ਆ ਬੱਚੇ ਵੇਖ ਲਓ।
ਅੱਛਾ, ਆਹ ਬੱਚੇ ਆ ਨਾ ਜੀ।
ਕਾਲੀ ਦਾ
ਆਹ ਜਰਸੀ ਦਾ।
ਹਾਂਜੀ।
ਨਹੀਂ, ਅਸੀਂ ਛੱਡਦੇ ਇਹਨੂੰ ਇਸ ਤਰ੍ਹਾਂ ਪਹਾੜਾ ਪਾ ਕੇ, ਕਿਉਂ ਆਪਾਂ ਵੀ ਗਾੜੀ ਲਿਆਂਦੀਆਂ, ਜਿੱਦਾਂ ਆਪਾਂ ਨੂੰ ਭੈਣ ਭਰਾ ਨੇ ਦੱਸਿਆ।
ਹਾਂ, ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਘਰ ਦੀਆਂ ਵਾ।
ਬਿਲਕੁਲ ਜੀ, ਬਿਲਕੁਲ।
3 ਦਿਨ ਹੋਏ ਆਈਆਂ ਨੂੰ ਆਪਣੇ ਕੋਲ।
ਹਾਂਜੀ, ਹਾਂਜੀ, ਹਾਂਜੀ। ਬਾਕੀ ਇੱਥੇ ਆਓ ਵਾਲਾ ਚੈੱਕ ਕਰਕੇ ਲੈ ਕੇ ਜਾਓ ਨਾ ਜੀ।
ਆਪਣੀ ਤਸੱਲੀ ਕਰਕੇ ਭੈਣ ਭਰਾ।
ਚਲੋ।
ਜਿਹੜਾ ਵੀ ਲੈ ਕੇ ਜਾਵੇ।
ਨੰਬਰ ਬੋਲ ਦਿਓ ਜੀ।
ਹਾਂ, ਬਾਕੀ ਨੰਬਰ ਮੇਰਾ ਹੈਗਾ ਜੀ 62834 60340।
ਠੀਕ ਹੈ।
ਤੇ ਪਿੰਡ ਵਈਂ ਪੁਈ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਤੇ ਨੇੜੇ ਆ ਖਡੂਰ ਮੋੜ ਅੱਡਾ ਵਾ ਆਪਣਾ।
ਹਾਂਜੀ, ਹਾਂਜੀ।
ਪੈਟਰੋਲ ਪੰਪ ਜਿਹੜਾ ਬੰਦ ਹੋਇਆ, ਇਹ ਤੋਂ ਛੋਟੀ ਸੜਕ ਆਉਂਦੀ ਆ।
ਠੀਕ ਹੈ।
1 ਕਿਲੋਮੀਟਰ ਤੇ ਆਪਣੀ ਬੈਕ ਆ।
ਚਲੋ।
ਬਾਬਾ ਨਰਿੰਦਰ ਸਿੰਘ ਜੀ ਨੂੰ ਮਰਜ਼ੀ ਕੋਈ ਪੁੱਛ ਲੇ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।